ਤਾਂ ਦੱਸ ਦਈਏ ਕਿ ਐਨਆਈਏ ਦੀ ਟੀਮ ਦੇ ਮੁਖੀ ਹੋਣ ਦਾ ਝਾਂਸਾ ਦੇ ਕੇ ਚੰਡੀਗੜ੍ਹ ਦੇ ਇੱਕ ਵਿਅਕਤੀ ਤੋਂ ਪੰਜਾਹ ਲੱਖ ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਦੇ ਵਿੱਚ ਜ਼ੀਰਕਪੁਰ ਪੁਲਿਸ ਨੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਵਿੱਚ ਦੋ ਔਰਤਾਂ ਸਮੇਤ ਅੱਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਉਸ ਦੇ ਤਿੰਨ ਸਾਥੀ ਅਜੇ ਫਰਾਰ ਦੱਸੇ ਜਾ ਰਹੇ ਨੇ। ਤੇ ਸੰਬੰਧੀ ਐਸਪੀ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਚੰਡੀਗੜ੍ਹ ਵਾਸੀ ਵੀਰਪਾਲ ਸਿੰਘ ਨੇ ਉਹਨਾਂ ਨੂੰ ਦੱਸਿਆ ਕਿ ਉਹ ਮਕਾਨ ਮਾਲਕ ਹੈ ਤੇ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਹੈ ਤੇ ਸਤਾਈ ਜੁਲਾਈ ਦੀ ਰਾਤ ਨੂੰ ਉਸ ਨੂੰ ਇੱਕ ਫੋਨ ਆਇਆ ਕਿ ਉਹ ਐਨਆਈਏ ਟੀਮ ਦਾ ਮੁਖੀ ਹੈ ਤੇ ਉਸਨੇ ਉਸ ਨੂੰ ਆਪਣੇ ਕੋਲ ਬੁਲਾਇਆ, ਜਿੱਥੇ ਕਿ ਸ਼ਿਕਾਇਤਕਰਤਾ ਨੇ ਪਹੁੰਚ ਕੇ ਦੇਖਿਆ ਕਿ ਤਿੰਨ ਗੱਡੀਆਂ ਸ਼ਾਮਲ, ਜਿਸ ਦੇ ਵਿੱਚ ਆਪਣੇ ਆਪ ਨੂੰ ਜੋ ਮੁਖੀ ਦੱਸ ਰਿਹਾ ਸੀ ਉਸ ਦੇ ਵੱਲੋਂ ਕੁਝ ਔਰਤਾਂ ਅਤੇ ਹੋਰ ਵਿਅਕਤੀਆਂ ਦੇ ਨਾਲ ਉਹ ਮੌਜੂਦ ਸੀ। ਤਾਂ ਸ਼ਿਕਾਇਤਕਰਤਾ ਅਨੁਸਾਰ ਸੁਸ਼ੀਲ ਕੁਮਾਰ ਨੇ ਦੱਸਿਆ ਕਿ ਦਿੱਲੀ ਵਿੱਚ ਤੀਹ ਕਰੋੜ ਰੁਪਏ ਦੇ ਗਬਨ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਉਸ ਦਾ ਨਾਮ ਵੀ ਸ਼ਾਮਲ ਹੈ। ਤਾਂ ਉੱਥੇ ਸ਼ਿਕਾਇਤਕਰਤਾ ਅਨੁਸਾਰ ਉਸ ਨੂੰ ਘਬਰਾਹਟ ਦੇ ਵਿੱਚ ਦੇਖ ਕੇ ਫਰਜ਼ੀ ਐਨਆਈਏ ਨੇ ਉਸ ਨੂੰ ਕਿਹਾ ਕਿ ਜੇਕਰ ਉਹ ਪੰਜਾਹ ਲੱਖ ਰੁਪਏ ਦੇਵੇ ਤਾਂ ਉਹ ਕੇਸ ਜਿਹੜਾ ਕਿ ਦਰਜ ਕਰ ਲਵੇਗਾ। ਇਸ ਤੋਂ ਬਾਅਦ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਛਾਪਾ ਮਾਰ ਕੇ ਸੁਸ਼ੀਲ ਕੁਮਾਰ ਅਤੇ ਦੋ ਔਰਤਾਂ ਸਮੇਤ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ।
ਮਾਨਯੋਗ ਡੀਜੀਪੀ ਸਾਹਿਬ ਤੇ ਜਿਹੜੇ ਸਾਡੇ ਸੀਐਮ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੀ ਪੁਲਿਸ ਹੈ ਚੌਵੀ ਬਾਈ ਸੱਤ ਜਿਹੜੀ ਐਕਟਿਵ ਰਹਿ ਕੇ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੀ ਹੈ। ਇਹਦੇ 'ਚ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਜ਼ੀਰਕਪੁਰ ਪੁਲਿਸ ਨੇ ਇੱਕ ਜਾਅਲੀ ਐਨਆਈਏ ਦੀ ਟੀਮ ਜਿਹੜੀ ਬਣ ਕੇ ਲੋਕਾਂ ਨੂੰ ਲੁੱਟ ਰਹੀ ਸੀ, ਖੌਫ ਪੈਦਾ ਕਰ ਰਹੀ ਸੀਗੀ, ਠੱਗੀਆਂ ਮਾਰ ਰਹੀ ਸੀਗੀ, ਉਹਨੂੰ ਕਾਬੂ ਕੀਤਾ ਹੈ, ਜਿਸ 'ਚ ਲਗਭਗ ਅੱਠ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ ਅੱਠ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਕੋਲ ਦੋ ਗੱਡੀਆਂ ਵੀ ਮਿਲੀਆਂ ਤੇ ਹੋਰ ਸਮਾਨ ਮਿਲਿਆ ਹੈ। ਬੇਸਿਕਲੀ ਇਹ ਸਟੋਰੀ ਇਹ ਹੁੰਦੀ ਹੈ ਵੀ ਇਹ ਇਹ ਜਿਹੜੇ ਐਨਆਈਏ ਦੀ ਟੀਮ ਜਾਅਲੀ ਬਣ ਕੇ ਆਈ ਸੀਗੀ, ਇਹਨਾਂ ਨੇ ਇੱਕ ਵੀਰਪਾਲ ਸਿੰਘ ਬੰਦਾ ਹੈਗਾ ਉਨੱਤੀ ਸੈਕਟਰ ਦਾ, ਉਹਨੂੰ ਕਾਲ ਕੀਤੀ ਸੀ ਵੀ ਹਾਂ ਵੀ ਤੁਹਾਡਾ ਕੋਈ ਤੁਸੀਂ ਕੋਈ ਫਰਾਡ ਕਰਕੇ ਆਏ ਹੋ, ਦਿੱਲੀ 'ਚ ਕੋਈ ਜ਼ਮੀਨ ਵਿਕੀ ਹੈ ਤਾਂ ਉਹਦੇ ਪੈਸੇ ਤੁਹਾਡੇ ਖਾਤਿਆਂ 'ਚ ਆਏ ਆ। ਉਹ ਉਹਨੂੰ ਡਰਾ ਕੇ ਉਹਦੇ ਨਾਲ ਸੌਦੇਬਾਜ਼ੀ ਕਰ ਰਹੇ ਸੀ ਵੀ ਤੁਸੀਂ ਸਾਨੂੰ ਪੰਜਾਹ ਲੱਖ ਦੇ ਦਿਓ, ਕਰੋੜ ਦੇ ਦਿਓ, ਵੀਹ ਲੱਖ ਦੇ ਦਿਓ, ਇੱਦਾਂ ਕਰਕੇ ਇਹਦੀ ਸੌਦੇਬਾਜ਼ੀ ਚੱਲ ਰਹੀ ਸੀਗੀ। ਮੀਨ ਟਾਈਮ ਉਹਨਾਂ ਨੇ ਪੁਲਿਸ ਨੂੰ ਜਦੋਂ ਕੰਪਲੇਂਟ ਕੀਤੀ ਤੇ ਪੁਲਿਸ ਨੇ ਆਪਣੀ ਪ੍ਰੋਐਕਟਿਵਨੈਸ ਦਿਖਾਉਂਦੇ ਹੋਏ ਘੇਰਾਬੰਦੀ ਕਰਕੇ ਇੱਕ ਪ੍ਰੋਪਰ ਆਪਣੀ ਉਹਨੂੰ ਉਹਨਾਂ ਨੂੰ ਕਾਬੂ ਕੀਤਾ, ਜਿਹਦੇ ਤੋਂ ਸਾਨੂੰ ਦੋ ਗੱਡੀਆਂ ਬਰਾਮਦ ਹੋਈਆਂ, ਅੱਠ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਹੁਣ ਤੱਕ। ਤੇ ਉਸ ਬੰਦਿਆਂ ਦੀ ਜਿਹੜੀ ਪੁੱਛਗਿੱਛ ਤੋਂ ਸਾਨੂੰ ਇਹ ਪਤਾ ਲੱਗਿਆ ਵੀ ਇਹ ਪ- ਕਈ ਵਾਰਦਾਤਾਂ ਹੋਰ ਵੀ ਕਰ ਚੁੱਕੇ ਨੇ, ਜਿਹਨਾਂ ਚੋਂ ਹਾਲੇ ਇੱਕ ਦੋ ਵਾਰਦਾਤਾਂ ਇਹਨਾਂ ਨੇ ਸਾਨੂੰ ਦੱਸੀਆਂ ਵੀ ਦਿੱਲੀ ਹੀ, ਜਿਵੇਂ ਸਤਾਰਾਂ ਤਰੀਕ ਨੂੰ ਸਾਨੂੰ ਉੱਥੇ ਕੰਪਲੇਂਟ ਆਈ ਸੀ, ਸੋਲਾਂ ਤਰੀਕ ਨੂੰ ਇਹ ਦਿੱਲੀ ਵੀ ਇੱਕ ਅ, ਮਹੇਸ਼ ਗੁਪਤਾ ਕੋਈ ਹੈਗਾ, ਉਹਨਾਂ ਦੇ ਘਰ ਵੜ ਕੇ ਉੱਥੇ ਵੀ ਇਹ ਇਹ ਵਾਰਦਾਤ ਕਰਕੇ ਆਏ ਨੇ, ਜਿੱਥੋਂ ਦੋ ਕੁ ਲੱਖ ਰੁਪਏ ਦੇ ਕਰੀਬ ਇਹ ਉੱਥੋਂ ਲੁੱਟ ਕਰਕੇ ਲੈ ਕੇ ਆਏ ਨੇ। ਤੇ ਇੱਥੇ ਸਾਡੇ ਵੀ ਇਹਨਾਂ ਨੇ ਜਦੋਂ ਇਹਨਾਂ ਨੂੰ ਕੀਤਾ ਗਿਆ, ਇਹਨਾਂ ਦੇ ਕੋਲ ਸਾਨੂੰ ਜਿਹੜੀਆਂ ਜਿਵੇਂ ਕਿ ਜਾਅਲੀ, ਸਭ ਤੋਂ ਮੇਨ ਇਸ਼ੂ ਇਹ ਵੀ ਇਹਨਾਂ ਦੇ ਕੋਲ ਸਾਨੂੰ ਜਾਅਲੀ ਆਈਡੀਜ਼ ਮਿਲੀਆਂ, ਜਿਹੜੀਆਂ ਕਿ ਆਈਬੀ ਦੀਆਂ, ਨੈਸ਼ਨਲ ਕ੍ਰਾਈਮ ਬਿਊਰੋ ਦੀਆਂ, ਤੇ ਅ- ਜਾਅਲੀ ਆਧਾਰ ਕਾਰਡਸ ਮਿਲੇ ਨੇ, ਖਾਕੀ ਪੈਂਟਾਂ, ਦੋ ਗੱਡੀਆਂ ਨਾਲ ਹੋਰ ਜੋ ਇਹ ਜਿਹੜੇ ਜਿਹਦੇ ਨਾਲ ਕਿ ਬੰਦਾ ਇੱਕ ਐਨਆਈਏ ਦੀ ਟੀਮ ਦਾ ਪਾਰਟ ਲੱਗੇ, ਉਹੋ ਜਿਹੀ ਉਹਨੂੰ ਮਤਲਬ ਇੰਪਰਸੋਨੇਟ ਕਰ ਲਏ, ਉਹ ਸਾਰੇ ਕੱਪੜੇ ਸਾਨੂੰ ਜਾਂ ਉਹੋ ਜਿਹੀ ਸਾਰੀ ਸਮੱਗਰੀ ਮਿਲੀ ਹੈ। ਅਸੀਂ ਇਹਨਾਂ ਦੇ ਉੱਪਰ ਐਫ ਆਈ ਆਰ ਲੌਜ ਕਰਤੀ ਹੈ ਜਿਹੜੀ ਐਪਰੋਪਰੀਏਟ ਸੈਕਸ਼ਨ ਦੇ ਅੰਡਰ। ਇਹਨਾਂ ਨੂੰ ਹੁਣ ਇਨਵੈਸਟੀਗੇਟ ਕਰ ਰਹੇ ਹਾਂ। ਅੱਗੇ ਦੇਖਦੇ ਹਾਂ ਵੀ ਹੋਰ ਕੀ ਖੁਲਾਸੇ ਹੁੰਦੇ ਇਹਨਾਂ ਦੀ ਟੀਮ ਦੇ, ਹੋਰ ਕਿਹੜਾ ਕਿਹੜਾ ਪਾਰਟ ਹੈ ਤੇ ਹੋਰ ਇਹਨਾਂ ਨੇ ਕਿਹੜੇ ਕਿਹੜੀਆਂ ਵਾਰਦਾਤਾਂ ਜਿਹੜੀਆਂ ਹਾਲੇ ਤੱਕ ਸਾਨੂੰ ਨਹੀਂ ਦੱਸੀਆਂ ਉਹ ਹੋ ਗਈਆਂ।
ਇਹਨਾਂ ਚੋਂ ਕੁਝ ਬੰਦੇ ਤਾਂ ਦੇਖੋ ਜੀ ਮੋਸਟਲੀ ਦਿੱਲੀ ਦੇ ਨੇ, ਬਾਕੀ ਹਰਿਆਣੇ ਦੇ ਨੇ ਦੋ, ਇੱਕ ਬੰਦਾ ਚੰਡੀਗੜ੍ਹ ਦਾ, ਇੱਕ ਸ਼ਾਇਦ ਰੋਪੜ ਦਾ ਜੀ। ਲੇਡੀਜ਼ ਵੀ ਨਾਲ ਸ਼ਾਮਲ ਨੇ ਇਹਨਾਂ 'ਚ,
ਸਰ, ਕਿੰਨੀ ਲੇਡੀਜ਼ ਹੈਗੀਆਂ?
ਲੇਡੀ
ਦੋ ਲੇਡੀਜ਼ ਨੇ ਇਹਨਾਂ 'ਚ।
ਸਰ, ਇਹ ਅਹ, ਕਿੰਨੇ ਕੁ ਸਮੇਂ ਤੋਂ ਅਹ, ਇਸ ਤਰ੍ਹਾਂ ਦੇ ਕੰਮ ਦੇ ਵਿੱਚ ਇਨਵੋਲਵ ਸੀ?
ਦੇਖੋ, ਹਾਲੇ ਤਾਂ ਸਾਡੀ ਇਹ ਜਿਹੜੀ ਪੁੱਛਗਿੱਛ 'ਚ ਇਹਨਾਂ ਨੇ ਹਾਲੇ ਸਾਡੇ ਕੋਲ ਸਿਰਫ ਇੱਕ ਦੋ ਹੀ ਵਾਰਦਾਤਾਂ ਮੰਨੀਆਂ ਹੈ, ਪਰ ਜਿਸ ਹਿਸਾਬ ਨਾਲ ਅਸੀਂ ਹੁਣ ਇਹਨਾਂ ਦੇ ਸਾਰੀਆਂ ਚੀਜ਼ਾਂ ਦੇ ਐਨਾਲਿਸਿਸ ਕਰਕੇ, ਫੋਨਸ ਦੇ ਜਾਂ ਹੋਰ ਪੁੱਛਗਿੱਛ ਕਰਕੇ ਜਾਂ ਦੋਸ਼ੀਆਂ ਤੋਂ ਅਲੱਗ-ਅਲੱਗ ਜਿਵੇਂ ਸਾਡੇ ਇੰਟਰੋਗੇਸ਼ਨ ਚੱਲਦੀ ਹੈ, ਇਨਵੈਸਟੀਗੇਸ਼ਨ ਚੱਲਦੀ ਹੈ, ਉਸ ਹਿਸਾਬ ਨਾਲ ਹੀ ਪਤਾ ਕਰਕੇ ਫਿਰ ਦੱਸਾਂਗੇ ਡੀਪਲੀ ਵੀ ਹਾਂ ਵੀ ਕਿੰਨੀਆਂ ਵਾਰਦਾਤਾਂ ਕਰ ਚੁੱਕੇ ਨੇ, ਕਦੋਂ ਤੋਂ ਐਕਟਿਵ ਨੇ।
ਅੱਠ ਜਣਿਆਂ ਤੋਂ ਇਲਾਵਾ ਹੋਰ ਕਿੰਨੇ ਕੁ ਲੋਕ ਗੈਂਗ ਦੇ ਵਿੱਚ ਸ਼ਾਮਲ ਹੈ?
ਦੇਖੋ ਜੀ, ਹੈ ਉਹ ਹੋਰ ਹੈਗੇ ਨੇ, ਬਟ ਸਾਡੀ ਜਿਹੜੀ ਇੱਕ ਲਿਮੀਟੇਸ਼ਨ ਹੈ ਵੀ ਅਸੀਂ ਉਹ ਅੱਗੇ ਇਨਵੈਸਟੀਗੇਸ਼ਨ ਨੂੰ ਚਲਾਉਣਾ, ਇਸ ਕਰਕੇ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ।
ਸਰ, ਜਿਹੜਾ ਇਹ ਵਿਕਟਿਮ ਨੂੰ ਕਿਵੇਂ ਉਹ ਕਰਦੇ ਸੀ ਪਿਨ ਪੁਆਇੰਟ ਕਿ ਆਪਾਂ ਇਸੇ ਬੰਦੇ ਨੂੰ ਉਹ ਕਰਨਾ, ਕੀ ਇਹ ਉਹਦੇ ਖਿਲਾਫ ਕੋਈ ਪੁਰਾਣਾ ਐਨਆਈਏ ਚ ਆਲਰੇਡੀ ਕੇਸ ਚੱਲ ਰਿਹਾ ਹੁੰਦਾ ਸੀ ਜਾਂ ਕੀ ਹੋ ਸੀ?
ਨਹੀਂ, ਇੱਦਾਂ ਦੀ ਕੁਛ ਨਹੀਂ ਜੀ। ਇਹ ਦੇਖੋ ਲੋਕਲ ਹੀ ਜਿਹੜੇ ਅਹ, ਜਿਹੜੇ ਲੋਕਲ ਠੱਗਸ ਹੁੰਦੇ ਨੇ, ਉਹਨਾਂ ਦੀ ਇਹੀ ਮੋਡਸ ਆਪਰੈਂਡੀ ਹੁੰਦੀ ਹੈ ਵੀ ਉਹ ਇਹ ਦੇਖਦੇ ਨੇ ਵੀ ਇਹ ਬੰਦੇ ਦੀ ਪੇਇੰਗ ਕਪੈਸਿਟੀ ਜਾਂ ਬੰਦੇ ਦੀ ਮਾਰਕੀਟ 'ਚ ਵੈਲਿਊ ਕੀ ਹੈ। ਉਹਦੇ 'ਚੋਂ ਇਹਨਾਂ ਦੇ ਉਸ ਹਿਸਾਬ ਨਾਲ ਰੇਕੀ ਕਰਕੇ ਉਸ ਬੰਦੇ ਨੂੰ ਹੀ ਇਹ ਟਾਰਗੇਟ ਕਰਦੇ ਨੇ ਜਿਹੜੇ ਬੰਦੇ ਨੂੰ ਮਤਲਬ ਜਿਹਦੇ ਬੰਦੇ ਕੋਲ ਪੇਇੰਗ ਕਪੈਸਿਟੀ ਹੋਵੇ। ਤੇ ਇਹਨਾਂ ਨੇ ਵੀ ਇਹ ਦੇਖਿਆ ਵੀ ਇਹਦੇ ਕੋਲ ਬੰਦੇ ਕੋਲ ਪੇਇੰਗ ਕਪੈਸਿਟੀ ਹੈਗੀ ਹੈ, ਤੇ ਇਹਨਾਂ ਨੇ ਇਹਨੂੰ ਫਿਰ ਇਹਨੂੰ ਡਰਾਇਆ ਵੀ ਹਾਂ ਵੀ ਤੇਰੇ ਖਾਤਿਆਂ ਦੇ ਵਿੱਚ ਕਾਫੀ ਪੈਸੇ ਆਏ ਨੇ ਤੇ ਐਨ ਆਈ ਏ ਤੇਰੇ ਪਿੱਛੇ ਲੱਗੀ ਹੋਈ ਹੈ, ਤੁਸੀਂ ਕੁਛ ਇੱਦਾਂ ਦਾ ਕੰਮ ਕਰ ਰਹੇ ਹੋ। ਫਿਰ ਸੌਦੇਬਾਜ਼ੀ ਸ਼ੁਰੂ ਹੁੰਦੀ ਹੈ।
ਪਾਰਟਿਕੂਲਰ ਕੁਝ ਏਰੀਆ 'ਚ ਹੀ ਠੱਗੀਆਂ ਕਰਦੇ ਜੀ ਜਾਂ ਉਸ ਤੋਂ ਬਾਹਰ ਹੋ ਕੇ ਵੀ ਜਿਵੇਂ ਅਹ,
ਹਾਲੇ ਤਾਂ ਬੜੀ ਇਨੀਸ਼ੀਅਲ ਸਟੇਜ ਹੈ, ਹਾਲੇ ਤੱਕ ਤਾਂ ਇਹਨਾਂ ਨੇ ਦੱਸਿਆ ਵੀ ਦੇਖੋ ਜਿਵੇਂ ਸਾਨੂੰ ਦਿੱਲੀ ਦਾ ਕੇਸ ਵੀ ਦੱਸਤਾ, ਇੱਥੋਂ ਦਾ ਵੀ ਦੱਸਤਾ, ਹੋਰ ਵੀ ਹੋਣਗੇ, ਉਹ ਫਰਦਰ ਇਨਵੈਸਟੀਗੇਸ਼ਨ ਚ ਆਉਣਗੇ ਸਾਹਮਣੇ।
ਜਿਹੜਾ ਸਰ ਇਹਨਾਂ ਦਾ ਸੁਭਾਸ਼ ਪਿੰਨ ਜਿਹੜਾ ਕਿ ਉਹਦਾ ਆਪਣੇ ਆਪ ਨੂੰ ਅਹ,
ਸਰ, ਠੱਗੀ ਕਰ
ਸੁ- ਸੁਸ਼ੀਲ ਹੈ ਜੀ।
ਸੁਸ਼ੀਲ, ਸੌਰੀ, ਸੁਸ਼ੀਲ ਦਾ ਬੈਕਗ੍ਰਾਉਂਡ ਕੀ ਹੈ ਸਰ? ਕੋਈ ਉਹਦੇ ਬਾਰੇ ਕੋਈ ਜਾਣਕਾਰੀ?
ਹਾਲੇ ਹਾਲੇ ਸਾਡੇ ਕੋਲ ਬਹੁਤ ਇਨੀਸ਼ੀਅਲ ਸਟੇਜ ਤੇ ਹੈ, ਹਾਲੇ ਕਾਫੀ ਦੋਸ਼ੀ ਸੀਗੇ, ਪੁੱਛਗਿੱਛ ਕਰਕੇ ਸਾਰੀ ਜੋ ਹੋਗੇ ਤੁਹਾਨੂੰ ਫਰਦਰ ਡਿਟੇਲਸ ਅਸੀਂ ਅੱਗੇ ਦੱਸਾਂਗੇ। Thank you.
Sir, ਜਿਹੜੀ ਠੱਗੀ ਕਰਨ ਦਾ ਤਰੀਕਾ ਹੈਗਾ, ਇਹੀ ਤਰੀਕਾ ਹੈਗਾ ਜਾਂ ਹੋਰ ਵੀ ਤਰੀਕੇ ਹੈਗੇ ਇਹਨਾਂ ਦੇ ਕੁਛ ਲੱਗਦਾ?
ਕੋਈ ਜਿਹੜਾ ਸਾਨੂੰ ਹਾਲੇ ਤੱਕ ਸਾਹਮਣੇ ਆਇਆ ਸੀ ਤੁਹਾਨੂੰ ਦੱਸ ਦਿੱਤਾ, ਬਾਕੀ ਹੱਲੇ ਹੱਲੇ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਦੱਸਾਂਗੇ ਉਸ ਸਾਹਮਣੇ।
ਸਰ, ਇਹਨਾਂ ਦੇ ਕਿੰਨੀਆਂ ਗੱਡੀਆਂ 'ਚ ਸੀਗੇ ਜੀ ਇਹ ਜਿਸ ਟਾਈਮ ਆਪਾਂ ਇਹਨਾਂ ਨੂੰ ਟਰੈਪ ਕੀਤਾ?
ਦੋ ਗੱਡੀਆਂ ਮਿਲੀਆਂ ਦੱਸਿਆ ਜੀ, ਦੋ ਗੱਡੀਆਂ ਮਿਲੀਆਂ, ਕੁਝ ਬੈਲਟਾਂ ਵੀ ਮਿਲੀਆਂ ਜਿਹੜੀਆਂ ਯੂਨੀਫਾਰਮ ਦੀਆਂ ਬੈਲਟਸ ਹੁੰਦੀਆਂ, ਜਾਲੀ ਆਈਡੀਜ਼ ਜਿਹੜੇ ਕਿ ਪੁਲਿਸ ਆਈਡੀਜ਼ ਨੇ, ਆਈਬੀ ਦੀਆਂ ਆਈਡੀਜ਼ ਨੇ, ਨੈਸ਼ਨਲ ਕ੍ਰਾਈਮ ਆਪਣੀਆਂ National Crime Search Intelligence Bureau ਦੀਆਂ ਆਈਡੀਜ਼ ਆ ਈਡੀ ਬਣੀਆਂ ਹੋਈਆਂ ਜਿਹੜੀਆਂ, ਠੀਕ ਹੈ, ਸੇਮ।